ਬੰਦੀ ਸਿੰਘ ਰਿਹਾਅ ਕਰੋ।
ਰਿਹਾਅ ਕਰੋ, ਰਿਹਾਅ ਕਰੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ BKU ਕਿਸਾਨ ਯੂਨੀਅਨ ਸੁੱਖ ਗਿੱਲ ਜੀ ਤੇ ਪਰਮਿੰਦਰ ਸਿੰਘ ਗਿੱਲ, ਜਿਹੜੇ ਲਗਾਤਾਰ ਜਿਸ ਦਿਨ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ, ਅੱਜ ਬਹੁਤ ਵੱਡਾ ਕਾਫਲਾ ਲੈ ਕੇ, ਜਿਸ 'ਚ ਸਾਡੇ ਸਤਿਕਾਰਯੋਗ ਬਜ਼ੁਰਗ, ਬੀਬੀਆਂ ਸ਼ਾਮਲ ਹੈ, ਕੌਮੀ ਇਨਸਾਫ ਮੋਰਚੇ ਦੇ ਹੱਕ 'ਚ ਹਾਰ ਦਾ ਨਾਅਰਾ ਮਾਰਨ ਲਈ ਇੱਥੇ ਪਹੁੰਚੇ ਹੈ। ਅਸੀਂ ਕੌਮੀ ਇਨਸਾਫ ਮੋਰਚੇ ਦੀ ਸਮੁੱਚੀ ਤਾਲਮੇਲ ਕਮੇਟੀ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਸਤਿਕਾਰ ਕਰਦੇ ਹਾਂ, ਆਸ ਕਰਦੇ ਹਾਂ ਕਿ ਕੌਮੀ ਇਨਸਾਫ ਮੋਰਚਾ ਜਿਹੜੇ ਕੌਮੀ ਮੁੱਦਿਆਂ ਨੂੰ ਲੈ ਕੇ ਲੱਗਿਆ, ਸਰਕਾਰਾਂ ਇਨਸਾਫ ਦੇਣ ਲਈ ਤਿਆਰ ਨਹੀਂ। ਸਾਡੇ ਨਾਲ ਇੱਕ ਗੁਲਾਮਾਂ ਵਾਲਾ ਬਿਹੇਵ ਹੋ ਰਿਹਾ, ਕਿਉਂਕਿ ਜਦੋਂ ਇਹ ਦੇਸ਼ ਆਜ਼ਾਦ ਹੋਇਆ, ਪੰਜਾਬ ਦਾ ਹੀ, ਸਿੱਖਾਂ ਦਾ ਹੀ ਨੁਕਸਾਨ ਹੋਇਆ। ਸਾਡਾ ਅੱਧਾ ਪੰਜਾਬ, ਲਹਿੰਦਾ ਪੰਜਾਬ ਪਾਕਿਸਤਾਨ ਚਲੇ ਗਿਆ। ਸਾਡੀ ਸਿੱਖਾਂ ਦੀ ਰਾਜਧਾਨੀ ਲਾਹੌਰ, ਜਿਹਨੂੰ ਸਿੱਖ ਰਾਜ ਦੀ ਰਾਜਧਾਨੀ ਮੰਨਿਆ ਜਾਂਦਾ, ਉਹ ਪਾਕਿਸਤਾਨ ਚਲੀ ਗਈ। ਸਾਡੇ ਪਵਿੱਤਰ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ, ਉਹ ਪਾਕਿਸਤਾਨ ਚਲੇ ਗਿਆ। ਸੋ ਸਿੱਖਾਂ ਨੂੰ ਉਸ ਉਜਾੜੇ ਦਾ ਸੰਤਾਪ ਬਹੁਤ ਵੱਡੀ ਉਸ 'ਚ ਝੱਲਣਾ ਪਿਆ। ਸਾਡੇ ਸਿੱਖਾਂ ਦੀਆਂ ਬਹੁਤ ਕੀਮਤੀ ਜਾਇਦਾਦਾਂ ਉੱਧਰ ਰਹਿ ਗਈਆਂ। ਸੋ ਜਿਨ੍ਹਾਂ 92% ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਸਿੱਖਾਂ ਨੇ ਕਰਾਇਆ, ਸਿੱਖਾਂ ਦਾ ਨੁਕਸਾਨ ਹੋਇਆ, ਪਰੰਤੂ ਬਣਦੇ ਹੱਕ ਸਾਨੂੰ ਉਹਨਾਂ ਸਰਕਾਰਾਂ ਨੇ ਨਹੀਂ ਦਿੱਤੇ। ਸਾਡੇ ਨਾਲ ਇੱਕ ਗੁਲਾਮਾਂ ਵਾਲਾ ਬਿਹੇਵ ਕਰ ਰਹੀਆਂ ਸਰਕਾਰਾਂ। ਸੋ ਅਸੀਂ ਕੌਮੀ ਇਨਸਾਫ ਮੋਰਚੇ ਨੂੰ, ਕਿਉਂਕਿ 18 ਮਹੀਨੇ ਤੋਂ ਉੱਤੇ ਹੋ ਗਏ ਮੋਰਚਾ ਲੱਗਿਆ ਨੂੰ, ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਹੋਈਆਂ ਬੇਅਦਬੀਆਂ ਦਾ ਇਨਸਾਫ ਨਹੀਂ, ਤੇ ਸਾਡੇ ਬੰਦੀ ਸਿੰਘ ਜਿਹੜੇ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਦੁੱਗਣੀਆਂ ਕਰ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਸੋ ਸੰਗਤਾਂ ਨੂੰ ਅਪੀਲ ਹੈ, ਜਿਹੜਾ ਜਥਾ ਅੱਜ ਆਇਆ ਉਹਨਾਂ ਨੂੰ ਖਾਸ ਕਰਕੇ ਅਪੀਲ ਹੈ ਵੀ ਅੱਜ ਇਹ ਮੈਸੇਜ ਆਪਣੇ ਇਲਾਕਿਆਂ 'ਚ ਜ਼ਰੂਰ ਲੈ ਕੇ ਜਾਣ ਕਿ 15 ਅਗਸਤ ਨੂੰ ਅਸੀਂ 11 ਵਜੇ ਦਾ ਪ੍ਰੋਗਰਾਮ ਰੱਖਿਆ, ਚੰਡੀਗੜ੍ਹ ਸੈਕਟਰ 17 ਬੱਸ ਅੱਡੇ ਦੇ ਨੇੜੇ ਨੀਲਮ ਥੀਏਟਰ ਹੈ, ਉੱਥੇ ਪਹੁੰਚਣਾ। ਅੱਜ ਅਸੀਂ ਜਿੱਥੇ ਇਹਨਾਂ ਨੂੰ ਅੱਜ ਭਾਈ ਪਰਮਿੰਦਰ ਸਿੰਘ ਗਿੱਲ, ਜਿਹੜੇ ਲਗਾਤਾਰ ਜਿਸ ਦਿਨ 7 ਜਨਵਰੀ ਤੋਂ ਮੋਰਚਾ ਲੱਗਿਆ, ਬੈਠੇ ਆ ਇੱਥੇ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿੰਨੀ ਵੀ ਸਤਿਕਾਰਯੋਗ ਸ਼ਖਸੀਅਤਾਂ ਇਹਨਾਂ ਦੇ ਨਾਲ ਆਈਆਂ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬੀਬੀਆਂ ਦਾ ਸਤਿਕਾਰ ਕਰਦੇ ਆ, ਜੀ ਆਇਆਂ। ਸੋ ਇਹ ਮੈਸੇਜ ਜਿਹੜਾ 15 ਅਗਸਤ ਦਾ ਜ਼ਰੂਰ ਲੈ ਕੇ ਜਾਣ, ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਉੱਥੇ ਬੜੀ ਗਿਣਤੀ ਵਿੱਚ ਪਹੁੰਚੇ।
ਸੋ ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸਰਦਾਰ ਜਥੇਦਾਰ ਗੁਰਚਰਨ ਸਿੰਘ ਜੀ, ਉਹਨਾਂ ਨੇ ਤੁਹਾਨੂੰ ਦੱਸਿਆ ਕਿ ਜਿਵੇਂ ਸਾਡੇ ਬਹੁਤ ਹੀ ਮਹਾਨ ਯੋਧੇ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਇਹ ਫਾਦਰ ਸਾਹਿਬ ਨੇ, ਉਹਨਾਂ ਨੇ ਅਪੀਲ ਕੀਤੀ ਹੈ ਸਿੱਖ ਸੰਗਤਾਂ ਨੂੰ ਅਤੇ ਪੰਜਾਬ ਦੇ ਨੌਜਵਾਨ, ਜਿੰਨੀਆਂ ਵੀ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ 15 ਅਗਸਤ ਨੂੰ ਉਹਨਾਂ ਨੂੰ ਇੱਥੇ ਕੌਮੀ ਇਨਸਾਫ ਮੋਰਚਾ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ, ਕਿਉਂਕਿ ਸਾਨੂੰ ਵਾਰ-ਵਾਰ ਗੁਲਾਮੀ ਦਾ ਅਹਿਸਾਸ ਕਰਾਇਆ ਜਾਂਦਾ ਕਿ ਸਾਡੀ ਜਿਹੜੀ ਸਿੱਖ ਕੌਮ ਆ, ਉਹ ਅੱਜ ਵੀ ਗੁਲਾਮ ਆ। ਸੋ 15 ਅਗਸਤ ਦਾ ਦਿਹਾੜਾ ਜਿਹੜਾ ਆਜ਼ਾਦੀ ਦਾ ਦਿਹਾੜਾ, ਉਹਨੂੰ ਅਸੀਂ ਗੁਲਾਮੀ ਦੇ ਤੌਰ ਤੇ ਰੋਸ ਵਜੋਂ ਮਨਾਉਣ ਜਾ ਰਹੇ ਹਾਂ, ਕਿਉਂਕਿ ਕੌਮੀ ਇਨਸਾਫ ਮੋਰਚਾ ਤਕਰੀਬਨ 18-19 ਮਹੀਨਿਆਂ ਤੋਂ ਮੋਹਾਲੀ, ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਪਰ ਲੱਗਿਆ, ਪਰ ਸਰਕਾਰਾਂ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ। ਇਸ ਕਰਕੇ ਅਸੀਂ ਵੱਡਾ ਇਕੱਠ ਜਿਹੜਾ ਇੱਥੇ ਕਰਨ ਜਾ ਰਹੇ ਹਾਂ। ਸੋ ਮੈਂ ਵਿਸ਼ਵਾਸ ਦਿਵਾਉਣਾ ਬਾਪੂ ਗੁਰਚਰਨ ਸਿੰਘ ਜੀ ਨੂੰ ਕਿ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਮੈਂ ਸੂਬਾ ਪ੍ਰਧਾਨ ਸੁੱਖ ਗਿੱਲ ਮੋਗਾ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ ਕਿ 15 ਅਗਸਤ ਨੂੰ ਅਸੀਂ ਇਸੇ ਤਰ੍ਹਾਂ ਵੱਡੇ ਕਾਫਲੇ ਲੈ ਕੇ ਇਸ ਆਪਣੇ ਕੌਮੀ ਇਨਸਾਫ ਮੋਰਚੇ ਦੇ ਵਿੱਚ ਪਹੁੰਚਾਂਗੇ ਅਤੇ ਆਪਣੀ ਹਾਜ਼ਰੀ ਲਵਾਵਾਂਗੇ।